Weight 23 ਕੁਇੰਟਲ, ਹਾਂ, 23 ਕੁਇੰਟਲ ਤੋਂ ਭੋਰਾ ਉੱਤੇ ਹੋਊਗਾ, ਥੱਲੇ ਨਹੀਂ ਹੋਣਾ।
ਦੱਸਿਆ ਵੀ ਬਿਨਾਂ ਟਾਇਰਾਂ ਤੋਂ 23 ਕੁਇੰਟਲ। ਠੀਕ ਆ। ਤੇ ਆਹ ਜਿਹੜੀ ਆਪਣੀ ਆਹ ਚਾਸੀ ਲੱਗੀ ਹੋਈ ਆ, ਇਹ 10 ਇੰਚੀ ਲੱਗੀ ਆ, ਹੁੱਕ ਮਤਲਬ ਇਹ ਹੋਰ ਹਿਸਾਬ ਦੇ ਚ ਹੈ।
ਇਹ 10 ਇੰਚੀ ਚਾਸੀ ਲੱਗੀ ਹੋਈ ਆ। ਹਾਂ,
ਤੇ ਆਹ ਕਾਹਦੇ ਵਾਸਤੇ ਲਵਾਈਆਂ ਸੀ ਤੂੰ?
ਇਹ ਆਪਣੇ ਟਰੈਕਟਰ ਖਿੱਚਣ ਲਈ, ਜਦੋਂ ਆਪਣੀ ਟਰਾਲੀ ਖੁੱਭ ਜਾਂਦੀ ਆ, ਆਪਾਂ ਟਰੈਕਟਰ ਮੂਹਰੇ ਨਾ ਪਾਈਏ, ਟਰੈਕਟਰ ਦਾ ਹੋ ਜਾਂਦਾ ਨੁਕਸਾਨ।
ਹਾਂ, ਠੀਕ ਹੈ।
ਇੱਥੋਂ ਆਪਣਾ ਸੰਗਲ ਪਾਓ ਆਪਦਾ ਸਾਈਡ ਤੋਂ ਦੂਰ ਨੂੰ, ਇੱਥੋਂ ਟਰਾਲੀ ਖਿੱਚੋ। ਟਰੈਕਟਰ ਤਾਂ ਇਹ ਤਿੰਨ ਸਟੇ ਪੰਪ ਆ, 5 ਇੰਚੀ ਆ।
ਇਹ ਦੋਨੇ 5 ਇੰਚੀ ਪੰਪ ਆ, ਤਿੰਨ ਸਟੇ ਆ, ਮਤਲਬ ਤਿੰਨ ਵਾਰੀ ਖੁੱਲਦਾ, ਟਰਾਲੀ ਜਮਾ ਸਿੱਧੀ।
ਹਾਂ, ਤਿੰਨ ਵਾਰੀ ਖੁੱਲਦਾਗਾ, ਜਮਾ ਸਿੱਧੀ ਹੋ ਜਾਂਦੀ ਆ।
ਮੈਂ ਤੁਹਾਡਾ ਧਰਮਪ੍ਰੀਤ ਜਵੰਦਾ, ਅੱਜ ਤੁਹਾਡੇ ਵਾਸਤੇ ਇੱਕ ਗਹਿਣਾ ਲੈ ਕੇ ਆਇਆ। ਕੀ ਗਹਿਣਾ ਗਾ ਤੁਹਾਨੂੰ ਉਹ ਵੀ ਦਿਖਾਉਣੇ ਆ। ਧਨੌਲੇ ਦੇ ਸ਼ਹਿਰ ਦੇ ਵਿੱਚ ਖੜੇ ਆ ਤੇ ਤੁਹਾਨੂੰ ਦਿਖਾਉਣੇ ਆ, ਤੇ ਬਣੇ ਰਹੋ। ਮੈਂ ਤੁਹਾਡੇ ਵਾਸਤੇ ਅੱਜ ਇੱਕ ਟਰਾਲੀ ਲੈ ਕੇ ਆਇਆ। ਟਰਾਲੀਆਂ ਹੋਰ ਵੀ ਬਹੁਤ ਦੇਖੀਆਂ ਹੋਣਗੀਆਂ, ਪਰ ਜਿਹੜੀ ਅੱਜ ਤੁਹਾਨੂੰ ਟਰਾਲੀ ਦਿਖਾਉਣਾ ਨਾ, ਇਹੋ ਜਿਹੀ ਟਰਾਲੀ ਮੈਂ ਵੀ ਪਹਿਲੀ ਵਾਰੀ ਦੇਖੀ ਆ ਤੇ ਤੁਸੀਂ ਵੀ ਪਹਿਲੀ ਵਾਰੀ ਦੇਖੀ ਹੋਊਗੀ। ਤੇ ਬਿਨਾਂ ਟਾਇਰਾਂ ਤੋਂ 23 ਕੁਇੰਟਲ weight ਆ। ਤੇ ਬਾਕੀ ਤੁਹਾਨੂੰ ਸਾਰੀ ਟਰਾਲੀ ਦਿਖਾਉਣੇ ਆ। ਪੱਟੀ ਪਹਿਲਾਂ ਤਾਂ ਟਰਾਲੀ ਦਿਖਾ ਦੇ, ਫੇਰ ਕਰਦੇ ਆਪਾਂ ਬਾਈ ਨਾਲ ਗੱਲ। ਲਓ ਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਤੇ ਇਹ ਟਰਾਲੀ ਦਾ ਸਾਈਜ਼ ਕਿੰਨਾ, ਪਹਿਲਾਂ ਤਾਂ ਮੈਨੂੰ ਸਾਈਜ਼ ਦੱਸ ਦੇ।
ਇਹ ਹੈਗੀ ਆ 11 6.5।
11 6.5।
ਹਾਂ, weight 23 ਕੁਇੰਟਲ, ਹਾਂ, 23 ਕੁਇੰਟਲ ਤੋਂ ਭੋਰਾ ਉੱਤੇ ਹੋਊਗਾ, ਥੱਲੇ ਨਹੀਂ ਹੋਣਾ।
ਤੇ ਇਹਦਾ weight ਮੈਂ ਸਹੀ ਦੱਸਿਆ ਵੀ ਬਿਨਾਂ ਟਾਇਰਾਂ ਤੋਂ 23 ਕੁਇੰਟਲ। ਠੀਕ ਆ। ਤੇ ਆਹ ਜਿਹੜੀ ਆਪਣੀ ਆਹ ਚਾਸੀ ਲੱਗੀ ਹੋਈ ਆ, ਇਹ 10 ਇੰਚੀ ਲੱਗੀ ਆ, ਹੁੱਕ ਮਤਲਬ ਇਹ ਹੋਰ ਹਿਸਾਬ ਦੇ ਚ ਹੈ।
ਇਹ 10 ਇੰਚੀ ਚਾਸੀ ਲੱਗੀ ਹੋਈ ਆ। ਹਾਂ,
ਤੇ ਆਹ ਕਾਹਦੇ ਵਾਸਤੇ ਲਵਾਈਆਂ ਸੀ ਤੂੰ?
ਇਹ ਆਪਣੇ ਟਰੈਕਟਰ ਖਿੱਚਣ ਲਈ, ਜਦੋਂ ਆਪਣੀ ਟਰਾਲੀ ਖੁੱਭ ਜਾਂਦੀ ਆ, ਆਪਾਂ ਟਰੈਕਟਰ ਮੂਹਰੇ ਨਾ ਪਾਈਏ, ਟਰੈਕਟਰ ਦਾ ਹੋ ਜਾਂਦਾ ਨੁਕਸਾਨ।
ਹਾਂ, ਠੀਕ ਹੈ।
ਇੱਥੋਂ ਆਪਣਾ ਸੰਗਲ ਪਾਓ ਆਪਦਾ ਸਾਈਡ ਤੋਂ ਦੂਰ ਨੂੰ, ਇੱਥੋਂ ਟਰਾਲੀ ਖਿੱਚੋ। ਟਰੈਕਟਰ ਤਾਂ ਆਪਣਾ ਕਿਤੇ ਖੜਦਾ ਨਹੀਂ ਹੁੰਦਾ, ਟਰਾਲੀ ਖੜਾਉਂਦੀ ਹੁੰਦੀ ਆ ਟਰੈਕਟਰ ਨੂੰ।
ਇਹ ਦੋਨ ਸਹੀ ਆ, ਇਹ ਵੀ ਤੇਰੀ ਗੱਲ ਸਹੀ ਆ, ਮੰਨਣ ਯੋਗ ਆ। ਦੋਨੇ ਪਾਸੇ ਤਾਂ ਹੁੱਕਾਂ ਲਵਾਈਆਂ ਹੋਈਆਂ ਨੇ।
ਹਾਂ,
ਇਹ ਬਣਾਈ ਕਿੱਥੋਂ ਹੋਈ ਆ?
ਇਹ ਭਵਾਨੀਗੜ੍ਹ ਦੀ ਬਣੀ ਹੋਈ ਆ, ਪੋਪੋ ਗੋਲਡ ਵਾਲਿਆਂ ਦੀ।
ਪੋਪੋ ਗੋਲਡ ਵਾਲਿਆਂ ਤੋਂ, ਭਵਾਨੀਗੜ੍ਹ ਤੋਂ ਬਣੀ ਹੋਈ ਆ।
ਹਾਂਜੀ,
ਤੇ ਇਹਦੇ ਥੱਲੇ ਚੈਨਰ ਕਿੰਨੇ ਲੱਗੇ ਹੋਏ ਨੇ?
ਇਹਦੇ ਚੈਨਰ 14 ਲੱਗੇ ਹੋਏ ਨੇ ਜੀ।
14 ਚੈਨਰ ਲੱਗੇ ਹੋਏ ਨੇ ਹੈ।
ਹਾਂਜੀ
ਇਹ ਥੱਲੇ ਕਪੌੜ ਕਪੂੜ ਮਾਰਿਆ ਹੋਇਆ ਚੰਗਾ ਹੈ।
ਹਾਂਜੀ ਹਾਂ।
ਤੇ ਆਹ ਪੰਪ ਲਿਫਟ ਵਾਲਾ
ਪੰਪ ਇਹ ਤਿੰਨ ਸਟੇ ਪੰਪ ਆ, 5 ਇੰਚੀ ਆ।
5 ਇੰਚੀ ਪੰਪ ਆ, ਤਿੰਨ ਸਟੇ ਆ, ਮਤਲਬ ਤਿੰਨ ਵਾਰੀ ਖੁੱਲਦਾ, ਟਰਾਲੀ ਜਮਾ ਸਿੱਧੀ।
ਹਾਂ, ਤਿੰਨ ਵਾਰੀ ਖੁੱਲਦਾਗਾ, ਜਮਾ ਸਿੱਧੀ ਹੋ ਜਾਂਦੀ ਆ।
ਆ ਟਾਇਰ
ਟਾਇਰ MRF ਦੇ ਨੇ, ਚੌਕੜਾ
ਚੌਕੜਾ MRF ਦਾ ਤੇ ਬੇਦਾਗ ਟਾਇਰ ਨੇ।
ਬੇਦਾਗ।
ਤੇ ਦਾ ਹੱਬ ਕਿੰਨੀ ਲੱਗੀ ਹੋਈ ਆ?
ਇਹ 10 ਨਟੀ ਹੱਬ ਲੱਗੀ ਹੋਈ ਆ।
10 ਨਟੀ ਹੱਬ ਲੱਗੀ ਹੋਈ ਆ। ਤੇ ਆਹ ਸੌਂਕ ਨੂੰ ਬਲਦਾਂ ਦੀ।
ਸੌਂਕ ਨੂੰ, ਹਾਂ।
ਤੇ ਆਪਣੇ ਸੱਚ ਬੈੱਡ ਇਹ 3.5 ਫੁੱਟ ਤਿਆਰ ਆ ਬੈੱਡ।
ਬੈੱਡ 3.5 ਫੁੱਟ ਬੈੱਡ ਆ, ਇਹ ਤਿਆਰ ਆ। ਹਾਂ,
ਤੇ ਆਹ ਚੈਨਰ ਚੂਨਰ ਪੂਰੇ ਮਜ਼ਬੂਤ ਲੱਗੇ ਹੋਏ ਨੇ ਹੈ।
ਹਾਂਜੀ ਹਾਂ।
ਤੇ ਫਰਸ਼ ਕਿਹੜਾ ਇਹਦੇ ਵਿੱਚ?
ਜਹਾਜ਼ੀ ਫਰਸ਼ ਲੱਗਿਆ ਹੋਇਆ ਹੈਗਾ।
ਜਹਾਜ਼ੀ ਫਰਸ਼ ਲੱਗਿਆ ਹੋਇਆ, ਇੱਥੋਂ ਪਤਾ ਲੱਗ ਜਾਂਦਾ ਵੀ ਇਹ ਜਹਾਜ਼ੀ ਫਰਸ਼ ਹੈ। ਤੇ ਬਾਕੀ ਆਹ ਟੂਲ ਵੀ ਇੱਧਰ ਪੂਰਾ ਵੱਡਾ ਲਵਾਇਆ ਹੋਇਆ ਹੈ, ਚੰਗਾ ਟੂਲ ਲਵਾਇਆ ਹੋਇਆ।
ਹਾਂਜੀ ਹਾਂ,
ਇੱਥੋਂ ਆਹ ਕਾਰਨਰਾਂ ਤੋਂ ਚੈਨਰ ਦੇਖੋ ਕਿੰਨੇ ਮੋਟੇ ਨੇ। ਜੇ ਚੈਨ ਮੋਟੇ ਨੇ ਤਾਂ ਤਾਂ ਹੀ weight ਇਹਦਾ 23 ਕੁਇੰਟਲ ਬਿਨਾਂ ਟਾਇਰਾਂ ਤੋਂ।
ਹਾਂਜੀ ਹਾਂ।
ਤੇ ਇੱਕ ਤਾਂ ਆਪਾਂ ਨੂੰ ਇਹ ਦੱਸ ਦੇ ਵੀ ਆਪਾਂ ਖੜੇ ਕਿੱਥੇ ਆ?
ਇਹ ਆਪਾਂ ਧਨੌਲੇ ਸ਼ਹਿਰ ਕੋਠੇ ਕਾਲਗੜ੍ਹ ਚ ਨੇੜੇ ਦੀਪਕ ਢਾਬਾ, ਮਹਾਵੀਰ ਰੋਡ ਤੇ ਖੜੇ ਆਪਾਂ।
ਮਹਾਵੀਰ ਰੋਡ ਤੇ ਨੇੜੇ ਦੀਪਕ ਢਾਬਾ ਆ ਜਾਂਦਾ।
ਨੇੜੇ ਨੇੜੇ ਦੀਪਕ ਢਾਬਾ ਆ ਜਾਂਦਾ।
ਤੇ ਇੱਕ ਤਾਂ ਜਿਹੜਾ ਮੋਬਾਈਲ ਨੰਬਰ ਆ ਉਹ ਦੱਸ ਦੇ।
99690 08845।
08845।
ਹਾਂ।
ਤੇ ਮਤਲਬ ਇਹਦੀ ਹੁਣ ਡਿਮਾਂਡ ਕੀ ਹੈ?
ਇਹਦੀ ਡਿਮਾਂਡ ਆਪਣੀ 2,30,000।
2,30,000। ਤੇ ਬਾਕੀ ਤੂੰ ਇਹ ਟਰਾਲੀ ਕਿਹੜੇ ਕੰਮ ਤੇ ਵਰਤੀ ਸੀ?
ਆਪਾਂ ਬਸ ਜਾਂ ਆਪਦੇ ਘਰ ਦੇ ਕੰਮ ਤੇ ਵਰਤੀ ਹੋਈ ਆ, ਕੋਈ ਕਿਰਾਇਆ ਬਸ ਜਾਂ ਤੂੜੀ ਵਾਲੇ ਤੇ ਲਾਈ ਹੋਈ ਆ ਦੋ ਸੀਜ਼ਨ ਆਪਾਂ।
ਮਤਲਬ ਤੈਂ ਤੂੜੀ ਵਾਲੀ ਤੇ ਲਾਈ ਸੀ, ਜਿਹੜੀ ਫਿਰ ਤਾਹਾਂ ਹੁੱਡ ਹੁੰਦੀ ਆ, ਟੋਪੀ ਹੁੰਦੀ ਆ?
ਉਹ ਵੀ ਹੈਗੀ ਆਪਣੇ। ਨਾਲ ਦਵਾਂਗੇ ਉਹ।
ਉਹ ਵੀ ਹੈਗੀ ਆ, ਉਹ ਵੀ ਆਪਾਂ ਨਾਲ ਦਵਾਂਗੇ।
ਨਾਲ ਦਵਾਂਗੇ, ਹਾਂ, ਉਹ ਵੀ।
ਠੀਕ ਆ। ਤੇ
ਪਿਛਲਾ ਡਾਲਾ ਵੀ ਆਪਾਂ ਨਾਲ ਦਵਾਂਗੇ, ਜਾਲੀ ਵਾਲਾ ਡਾਲਾ ਗਾ ਇਹਦਾ ਥੱਲੜਲਾ, ਉੱਤਰਲਾ ਜਿਹੜਾ ਹੁੰਦਾਗਾ ਉਹ ਵੀ ਆਪਣੇ ਹੈਗਾ ਗਾ।
ਠੀਕ ਆ। ਮਤਲਬ ਦੋ ਤਾਂ ਤੇਰੇ ਕੋਲ ਡਾਲੇ ਨੇ ਪਿਛਲੇ ਤੂੜੀ ਵਾਲੇ, ਇੱਕ ਜਾਲੀ ਸਾਰੀ ਜਾਲੀ ਵਾਲਾ, ਇੱਕ ਅੱਧੀ ਜਾਲੀ ਵਾਲਾ, ਉੱਪਰਲੀ ਟੋਪੀ ਵੀ ਹੈਗੀ ਆ, ਉਹ ਵੀ ਆਪਾਂ ਸਾਰਾ ਕੁਝ ਨਾਲ ਹੀ ਦੇ ਦੇਣਾ।
ਦੋ ਤਾਂ ਡਾਲੇ ਨੇ, ਹਾਂ। ਇੱਕ ਅੱਧੀ ਜਾਲੀ ਵਾਲਾ, ਉੱਤਰਲੀ ਟੋਪੀ ਨਾਲ ਹੀ ਦੇਣਾ, ਹਾਂ।
ਤੇ 2,30,000 ਰੁਪਏ ਤੂੰ ਡਿਮਾਂਡ ਕਰੀ ਆ, ਮਾਣ ਤਾਣ ਮੌਕੇ ਤੇ ਹੋ ਜੂ ਸੱਜਣਾ ਦਾ।
ਹਾਂਜੀ ਹਾਂ, ਮਾਨ ਤਾਨ ਮੌਕੇ ਤੇ ਹੋ ਜੂ। ਹਾਂ।
ਤੇ ਬਾਕੀ ਨੰਬਰ ਆ ਜਿਹੜਾ ਬਾਈ ਹੁਣਾਂ ਦਾ ਟਾਈਟਲ 'ਚ ਚੱਲੀ ਜਾਂਦਾ ਹੈਗਾ, ਤੇ ਕਰ ਲਿਓ ਸੰਪਰਕ ਜਿਨ੍ਹਾਂ ਨੇ ਲੈਣੀ ਆ ਟਰਾਲੀ। ਤੇ।